ਤੇ ਅਸੀਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ। ਬਾਬਾ ਜੀ ਦੇ ਕਰਕੇ ਨੇ ਦਰਸ਼ਨ। ਅੱਜ ਫਿਰ ਬਣ ਹੀ ਗਈ ਮੱਲੀ ਸਾਹਿਬ ਦੀ ਫੇਵਰਟ ਸਬਜ਼ੀ।
ਬਣਾਉਣੀ।
ਉਹ ਵੀ ਦੱਸ ਦਿੰਦੇ ਆ ਵੀ ਸਾਡਾ ਵਾ ਕਿ ਉਹਨਾਂ ਦਾ ਵਾ। ਉਹ ਵੀ ਕਹਿਣਗੇ ਵੀ ਸਾਡਾ ਵਾ ਕਿ ਉਹਨਾਂ ਦਾ ਵਾ।
ਹਾਂ।
ਸੇਲ, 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 ਜਿੰਨਾ ਮਰਜ਼ੀ ਸਮਾਨ ਲਓ। ਲਾਈ ਹੈ ਇਹਨਾਂ ਨੇ ਮੂਵੀ। ਕਿਹੜੀ ਮੂਵੀ ਹੈ ਇਹ?
ਲਓ ਜੀ, ਤੁਹਾਨੂੰ ਇੱਕ ਆਈਟਮ ਵਿਖਾਉਨੇ ਆ। ਗਾਈਂ ਸਾਡੀ ਆ ਧੁੱਪ ਤੋਂ ਅਜੇ ਥੋੜ੍ਹਾ ਡਰਦੀ, ਪਰ ਹੈ ਛਾਂ ਹੀ, ਹੁਣ ਧੁੱਪ ਆ ਗਈ। ਤੇ ਇਹ ਨਮੂਨਾ ਚੜ੍ਹ ਗਿਆ ਛੱਤ ਤੇ। ਵਾਹ ਜੀ ਵਾਹ। ਹੈਲੋ, ਕਿੱਧਰ? ਚੱਲ ਥੱਲੇ ਉਤਰ, ਇੱਥੇ ਪੱਠੇ ਖਾਈਦੇ ਆ ਕਿ ਕੀ ਕਰੀਦਾ ਵਾ? ਔਖਾ ਤੇਰਾ, ਇੱਥੇ ਕਿਹੜੀ ਛਾਂ ਵਾ? ਆ ਜਾ, ਆ ਜਾ, ਆ ਜਾ, ਆ ਜਾ। ਉਤਰ, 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 ਸ਼ਾਬਾਸ਼। ਏ ਓ ਬੱਲੇ, ਉਤਰ ਆਈ, ਹੁਣ ਸ਼ਰਮਿੰਦੀ ਜਿਹੀ ਹੋ ਗਈ। ਔਖਾ ਇਹਦਾ। ਇੱਕ ਆਹ ਆਉਂਦਾ ਨਮੂਨਾ ਹੋਰ। ਨਮੂਨੇ। ਨਮੂਨੀ।
ਮੈਂ ਚੱਲੀ ਡਿਊਟੀ ਤੇ। ਮੈਂ ਪਾਣੀ ਲੈ ਆਣਾ।
ਇਹ ਕਿਹੜਾ ਟਾਈਮ ਤੇਰਾ ਡਿਊਟੀ
ਆਫਿਸ 'ਚ ਯਾਰ ਪਾਣੀ ਨਹੀਂ ਹੈਗਾ ਤਾਂ ਉੱਥੇ।
ਇਹ ਕਿਹੜਾ ਤੇਰਾ ਟਾਈਮ ਆ?
ਤਾਂ ਹੀ ਮੈਂ ਅੱਜ ਥੋੜ੍ਹਾ ਆਪਣਾ ਹੀ ਆ, ਲੇਟ ਹੋ ਗਏ।
ਤੂੰ ਆਪਣਾ ਦਫ਼ਤਰ ਸਮਝਿਆ।
ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube channel, ਜਿਸ ਦਾ ਨਾਮ ਮਿਸਟਰ ਮਿਸਿਜ਼ ਮੱਲੀ। ਤੇ ਵਲੌਗ ਮੱਲੀ ਸਾਹਿਬ ਅੱਜ ਸਟਾਰਟ ਕਰਨਗੇ। ਤੇ ਜੇ
ਮੈਂ ਤੇ ਵਿੱਚੋਂ ਜੇ ਕਹਿ ਤਾ ਸੀ ਗਾਂ ਵਿਖਾਉਂਦੇ ਮਾਰੇ, ਜੇ ਮੈਂ ਸਟਾਰਟ ਨਹੀਂ ਕੀਤਾ, ਘੜੀ ਕੁ ਨੂੰ ਸਟਾਰਟ ਕਰਾਂਗਾ।
ਉਹ ਤੇ ਹੋ ਗਿਆ ਫਿਰ। ਤੇ ਕੀ ਕਰ, ਉਹ ਪਤਾ ਕੀ ਸੀ, ਉਹਦੀ ਆਦਤ ਹੀ ਏਦਾਂ ਦੀ ਆ ਵੀ ਉਹਨੇ ਪਹਿਲਾਂ ਏਦਾਂ ਖਲੋਣਾ ਹੁੰਦਾ, ਫਿਰ ਉਹ ਖੁਰਲੀ 'ਚ ਖਲੋ ਜਾਂਦੀ ਆ।
ਪਰੇ ਉਹਨੂੰ ਕਿਤੇ।
ਇੱਕ ਵਾਰੀ ਖੁਰਲੀ ਦੇ ਵਿੱਚ ਫਸ ਵੀ ਗਈ ਸੀ, ਤੇ ਇਸ ਕਰਕੇ ਕਿਰਪਾ ਕਰੋ ਇਹਨੂੰ ਛਾਵੇਂ ਬੰਨੋ।
ਇਹ ਖੁਰਲੀ ਡੂੰਘੀ ਥੋੜ੍ਹੀ ਸਾਡੀ।
ਹਾਂ, ਇਹਨੂੰ ਨਹੀਂ, ਤੂੰ ਦਵਾਈ ਜ਼ਰੂਰ ਖਾਣੀ ਆ। ਪਰ ਬਾਬਾ, ਚਾਕਲੇਟ ਮਿਲ ਗਈ ਆ ਨਾ, ਤੇ ਆ ਜਾ ਇੱਧਰ। ਫੋਨ ਚਲਾ ਕੇ ਇੱਥੇ ਸੁੱਟ ਦਿੱਤਾ ਵਾ ਤੇ ਹੁਣ ਬਸ ਕੋਈ ਕੰਮ ਨਹੀਂ ਹੈ। ਜੇ ਨਹੀਂ ਵੇਖਣਾ ਟੀਵੀ ਤੇ ਬੰਦ ਹੀ ਕਰ ਛੱਡੋ। ਕਿ ਲਾਉਣੀ ਕੋਈ ਫਿਲਮ?
ਨਾ।
ਸੌਣਾ? ਰੈਸਟ ਕਰਨੀ?
ਰੈਸਟ ਕਰਨੀ।
ਇੱਕ ਰੈਸਟ ਬੜੀ ਤੁਹਾਨੂੰ ਕਰਨੀ ਆਉਂਦੀ ਹੈ ਤੇ ਕਰਨਾ ਕੀ, ਵਿਹਲੇ ਹੀ ਆ ਵੀ ਜਿਹਨੂੰ ਸਾਰਾ ਦਿਨ ਫੋਨ ਤੋਂ ਵਿਹਲ ਨਹੀਂ ਹੈਗੀ। ਫੋਨ ਹੀ ਬਸ ਖਾ ਚੱਲਿਆ ਇਹਨੂੰ। ਇਹ ਨਹੀਂ ਜੇ ਹਟਦੀ ਫੋਨ ਚਲਾਉਣੋਂ, ਜੋ ਮਰਜ਼ੀ ਕਰ ਲਓ। ਹਾਂਜੀ, ਕੀ ਲੱਭਣ ਡੇ? ਲੱਭ ਗਈਆਂ? ਇੱਥੇ ਸਾਰੇ ਪੱਤੇ ਪਏ। ਕਿਹੜਾ ਨਹੀਂ ਹੈਗਾ? ਉਹ ਵੀ ਹੋਊਗਾ ਇੱਥੇ ਹੀ। ਲੱਭਾ? ਉਹ ਕੀ, ਉਹ ਵੱਡੀਆਂ ਗੋਲੀਆਂ।
ਲਓ ਜੀ, ਮੰਮੀ ਥੋੜ੍ਹਾ ਜਿਹਾ ਬੁਖਾਰ ਜਿਹਾ ਕਹਿੰਦੇ ਹੋ ਗਿਆ ਵਾ ਤੇ ਕਹਿੰਦੇ ਮੈਂ ਦਵਾਈ ਖਾਣਾ, ਮੈਂ ਕਿਹਾ ਖਾ ਲਓ। ਤੇ ਬਾਕੀ ਗਾਇਜ਼, ਘਰ ਆਪਾਂ ਆ ਗਏ ਹਾਂ ਡਿਊਟੀ ਤੋਂ, ਡਿਊਟੀ ਤੋਂ ਘਰ ਆ ਗਏ ਹਾਂ ਤੇ ਵਲੌਗ ਨਹੀਂ ਕੰਟੀਨਿਊ ਕੀਤਾ ਮੈਂ ਅੱਜ, ਸਵੇਰ ਦਾ ਹੀ ਕੀਤਾ ਜਿਹੜਾ ਕੀਤਾ, ਹਨਾ ਮੰਮੀ? ਮੰਮੀ, ਆਹ ਕੀ ਮੈਡੀਕਲ ਸਟੋਰ ਖੋਲ੍ਹਣਾ ਹੈ? ਮੰਮੀ, ਮੈਡੀਕਲ ਸਟੋਰ ਖੋਲ੍ਹਣਾ?
ਸਟੋਰ ਫਿਰ ਖਾਣਾ ਪੀਂਦਾ, ਕੀ ਕਰੀਏ?
ਮੰਮੀ ਨੇ ਇੱਥੇ ਮੈਡੀਕਲ ਸਾਡੀ ਲੱਗੀ ਸਟੋਰ ਖੋਲ੍ਹਣਾ ਤੇ ਦਵਾਈਆਂ ਦੀ ਜੇ ਕਿਸੇ ਨੂੰ ਪਰੇਸ਼ਾਨੀ, ਪ੍ਰੋਬਲਮ ਹੋਵੇ ਤੇ, ਉਹ ਸੱਚ, ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤੇ ਆਣ ਕੇ ਤੇ ਮੈਡੀਕਲ ਸਟੋਰ ਤੋਂ ਮੈਡੀਸਿਨ ਲੈ ਸਕਦਾ। ਨਵਾਂ ਨਵਾਂ ਹੀ ਓਪਨ ਕੀਤਾ। ਆਏ, ਓ ਮਾਈ ਗੌਡ। ਅੱਜ ਬਣੀ ਆ ਵੀ ਮੇਰੀ ਤਾਂ ਨਹੀਂ, ਮੱਲੀ ਸਾਹਿਬ ਦੀ ਫੇਵਰੇਟ ਸਬਜ਼ੀ ਬਣੀ ਆ ਆਲੂ ਬਤਾਊਂ। ਵੇਖੀਏ ਭਲਾ ਚਾਹ ਹੈਗੀ ਯਾਰ, ਇੱਕ ਚਾਹ ਨਹੀਂ ਯਾਰ ਛੁੱਟਦੀ। ਅੱਜ ਡਾਈਟ ਕਰਨੀ ਸਟਾਰਟ ਕੀਤੀ ਮੰਮੀ, ਅੱਜ ਡਾਈਟ ਕਰਨੀ ਸਟਾਰਟ ਕੀਤੀ। ਆ ਫੜਿਓ ਕੈਮਰਾ।
ਉਹ ਰੋਟੀਆਂ ਚੁੱਕਣੀਆਂ, ਕੀੜੀਆਂ ਚੜ੍ਹੀਆਂ ਸੀ ਤੇ ਮੈਂ ਦਵਾਈ ਸੁੱਟ ਲੈਣੀ ਅੰਦਰ।
ਚੱਲ ਸੁੱਟ ਲਾ ਅੰਦਰ। ਤੇ ਨਾ ਅੱਜ ਨਾ ਯਾਰ ਚਾਹ ਗਰਮ ਕਰ ਲਈਏ। ਬਾਹਰ ਮੌਸਮ ਬੜਾ ਠੰਡਾ ਹੋਇਆ ਤੇ ਬੜਾ ਵਧੀਆ ਲੱਗਣ ਡਿਆ। ਅੱਜ ਫਿਰ ਬਣ ਹੀ ਗਈ ਮੱਲੀ ਸਾਹਿਬ ਦੀ ਫੇਵਰਟ ਸਬਜ਼ੀ।
ਬਣਾਉਣੀ ਪੈਣੀ।
ਮੈਂ ਇਹ ਗੱਲ ਕਰਨ ਡਈ ਹਾਂ ਵੀ ਅੱਜ ਨਾ ਡਾਈਟ ਦਾ ਕੰਮ ਸਟਾਰਟ ਕੀਤਾ ਸਵੇਰੇ ਸਵੇਰੇ। ਹਾਂ। ਤੇ ਆਫਿਸ ਚਲ ਗਏ ਤੇ ਆਫਿਸ ਜਾ ਕੇ ਅੱਜ ਮੈਡਮ ਨੇ ਸਮੋਸੇ ਵੀ ਖਵਾ ਤੇ, ਕੋਲਡ ਡਰਿੰਕ ਵੀ ਪਿਆ ਤੀ, ਚਾਹ ਵੀ ਪਿਆ ਤੀ, ਫਿਰ ਇੱਕ ਹੋਰ ਡੱਬਾ ਆ ਗਿਆ ਗੁਲਾਬ ਜਾਮੁਨ ਵੀ ਖਵਾ ਤੇ। ਅੱਜ ਖਾਣਾ ਪੀਣਾ ਨਹੀਂ ਮੁੱਕਿਆ ਸਾਰਾ ਦਿਨ। ਚਲੋ ਵਧੀਆ। ਮੈਂ ਤੇ ਕਿਹਾ, ਮੈਂ ਮੈਮ ਅੱਜ ਡਾਈਟ ਕਰਨੀ ਮੈਡਮ। ਉੱਥੇ ਆਏ, ਕਹਿੰਦੇ ਜਿੱਦਣ ਤੋਂ ਅਸੀਂ ਡਾਈਟ ਸ਼ੁਰੂ ਕਰਦੇ ਆ ਨਾ, ਉਦਣ ਤੋਂ ਹੀ ਸਮਝੋ ਵੀ ਕੁਝ ਨਾ ਕੁਝ ਖਾ ਪੀ ਲੈਂਦੇ ਆ ਆਪਾਂ।
ਮੈਨੂੰ ਦੇ ਦਿਓ ਥੋੜ੍ਹੀ ਜਿਹੀ।
ਤੇ ਇਹੀ ਹਿਸਾਬ ਆ ਸਾਡਾ। ਡਾਈਟ ਡੂਈਟ ਆਪਣੀ ਓਨੀ ਕੁ ਹੋਣੀ ਆ। ਸਹੀ ਗੱਲ। ਜਿੰਨੀ ਮਰਜ਼ੀ ਡਾਈਟ ਕਰ ਲਓ। ਕੋਈ ਨਹੀਂ, ਗਰਮੀ ਆ ਗਈ, ਗਰਮੀ। ਵੇਖੋ ਗਾਇਜ਼, ਮੌਸਮ ਕਿੰਨਾ ਸੋਹਣਾ ਤੇ ਠੰਡੀ ਠੰਡੀ ਹਵਾ ਆ ਰਹੀ ਹੈ ਤੇ ਅੰਬਾਂ ਨੂੰ ਬੂਰ ਵੀ ਪੈ ਗਿਆ ਹੈ। ਵੇਖੋ ਕਿੰਨਾ ਪਿਆਰਾ ਆ ਵਿਊ, ਚੈੱਕ ਕਰੋ।
ਸਿਰ ਪੀੜ ਹੋ ਗਿਆ। ਘੁੱਟੋ।
ਕੀ ਕਰੀਏ?
ਮੈਂ ਟੰਮੀ ਕਰ ਦੋ।
ਕੀ ਕਰਨ ਨੂੰ?
ਟੰਮੀ ਕਰ ਦੋ।
ਕੀ ਕਰਨ ਨੂੰ?
ਨਾਨੀ ਬਹਿ ਗਈ। ਨਾਨੀ, ਨਾਨੀ ਆੜੇ।
ਨਾਨੀ ਤੇ ਬਹਿ ਗਈ, ਤੁਸੀਂ ਕਾਂਡੇ ਜੇ?
ਉਹ ਮੈਂ ਚੁੱਚੂ ਕਰਨਾ ਪੁੱਤੋ। ਲਾ ਲਓ, ਇਸ ਤਰ੍ਹਾਂ ਕਰ ਦੇ।
ਕਾਹਦਾ ਰੋਣ ਆਇਆ? ਕੀ ਹੋਇਆ? ਹਾਂ, ਹਾਂ, ਹਾਂ। ਪਿਆਰ ਇਹਨੂੰ ਕਰ ਲੈ ਯਾਰ ਤੂੰ। ਕਾਹਦਾ ਰੋਣ ਆਉਂਦਿਆ?
ਨਹੀਂ, ਨਹੀਂ ਆ ਗਿਆ।
ਵੇਖਿਓ ਕਿਤੇ ਨੇਰੀ ਆ ਗਈ ਆ, ਵੇਖਿਓ ਕਿਤੇ।
ਉੱਡ ਨਾ ਜਾਇਓ।
ਆਹੋ।
ਉੱਡ ਨਾ ਜਾਇਓ।
ਆਹ ਤੇ ਮੇਰੀ ਮੰਮੀ ਆ।
ਇੱਕ ਗਾਇਜ਼ ਆ ਮੈਨੂੰ ਜੋਕ ਚੰਬੜੀ, ਜੋਕ, ਜੋਕ। ਬਹਿੰਦੀ ਨਹੀਂ ਟਿਕ ਕੇ ਕਿ ਨਹੀਂ। ਆਏ। ਟਿਕ ਕੇ ਨਹੀਂ ਬਹਿੰਦੀ ਗਾਇਜ਼। ਟਿਕ ਕੇ ਬਹਿਣਾ ਕਿ ਨਹੀਂ? ਦਾਦੋ, ਬਹਿਣਾ ਕਿ ਨਹੀਂ? ਟਿਕ ਕੇ ਬਹਿਣਾ ਕਿ ਨਹੀਂ?
ਮੈਨੂੰ ਗੋੜੀ ਹੋ ਗਿਆ।
ਟਿਕ ਕੇ ਬਹਿਣਾ ਕਿ ਨਹੀਂ? ਬੜੀ ਇੰਨੀ ਸ਼ੈਤਾਨ। ਚੱਲ ਇੱਧਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ ਪਹਿਲਾਂ।
ਨਹੀਂ ਕਰਨਾ ਈ।
ਨਹੀਂ ਕਰਨੀ? ਆਪਣੀ ਮਰਜ਼ੀ ਕਰਨੀ। ਬੜੀ ਤੇਜ਼ ਹੈ ਇਹ ਕੁੜੀ, ਬਹੁਤ ਤੇਜ਼। ਉਧਰ ਹੋ ਰਹੀ ਹੈ ਡਾਕਟਰ ਸਾਹਿਬ ਦੀ ਵੇਟ। ਡਾਕਟਰ ਸਾਹਿਬ ਨੇ ਕਰਤਾ ਸਾਨੂੰ ਲੇਟ। ਕੀ ਕਰਨਾ?
ਸਕੂਟਰੀ ਸਟਾਰਟ ਕਰਨ ਲੱਗਾ, ਦੂਜੀ ਖੜਨੀ ਪੈਣੀ, ਉਹਦੀ ਚਾਰਜ ਘੱਟ ਹੈ।
ਤਿਆਰ ਹੋ ਗਏ ਜੇ?
ਤਿਆਰ ਆ, ਤੇਰੇ ਸਾਹਮਣੇ।
ਲਓ ਜੀ, ਦੁੱਧ ਹੈ ਹੀ ਬੜਾ, ਅੱਗੇ ਰੱਖ ਦਿੱਤਾ ਇਹਨਾਂ ਨੇ। ਲਓ ਜੀ, ਅਸੀਂ ਚੱਲੇ ਆਂ ਬਾਬਾ ਜੀ ਤੇ। ਬਾਬਾ ਜੀ ਤੇ ਲੈ ਕੇ ਜਾਣਾ ਸੀ ਦੁੱਧ, ਤੇ ਅਸੀਂ ਕਿਹਾ ਨਾਲੇ ਮੱਥਾ ਟੇਕ ਆਉਂਦੇ ਆਂ ਤੇ ਨਾਲੇ ਬਾਬਾ ਜੀ ਤੇ ਦੁੱਧ ਦੇ ਆਉਂਦੇ ਆਂ।
ਲੈ।
ਹਾਂਜੀ।
ਆ ਚੜ੍ਹ ਗਈ।
ਅਰਬਾਬ, ਚਲੋ ਉਤਰੋ, ਫੜਿਓ, ਮੈਂ ਉਤਾਰ ਦਾਂ। ਚਲ ਆਓ, ਮੈਂ ਤੁਹਾਨੂੰ ਆਈਸਕ੍ਰੀਮ, ਮੈਂ ਆਈਸਕ੍ਰੀਮ।
ਆਈਸਕ੍ਰੀਮ ਫੇਰ ਆਉਣੀ ਆ।
Ice cream and chocolates and cake. Okay.
ਜਿੰਨੇ ਲਾਰੇ ਲਾ ਤੇ ਪੂਰੇ ਨਹੀਂ ਹੋਣੇ।
Done, done. ਕਹਿੰਦੀ ਡਨ।
ਚਲ ਬਾਏ ਫਿਰ।
ਬਾਏ ਬਾਏ। ਆਪਾਂ ਹੋ ਕੇ ਆਉਂਦੇ ਆਂ ਗੁਰਦੁਆਰਾ ਸਾਹਿਬ। ਠੰਡੀ ਠੰਡੀ ਹਵਾ ਆਉਂਦੀ ਜਿੱਦਾਂ ਨਾ, ਬੜਾ ਵਧੀਆ ਜਿਹਾ ਮੌਸਮ ਲੱਗਣ ਡਿਆ ਹਨਾ, ਬੜਾ ਵਧੀਆ ਮੌਸਮ ਲੱਗਣ ਡਿਆ। ਅੱਗੇ ਰੱਖ ਲੋਗੇ ਥੋੜਾ?
ਨਹੀਂ ਨਹੀਂ, ਫੜ ਕੇ ਅੱਗੇ।
ਤੇ ਆਹ ਸਟੈਂਡ ਵੀ ਲੱਥਾ ਵਾ।
ਬਾਏ।
ਤੇ ਅਸੀਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ, ਬਾਬਾ ਜੀ ਦੇ ਕਰਕੇ ਆਉਂਦੇ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਆਂ। ਅੱਜ ਅਸੀਂ ਸਕੂਟੀ ਤੇ ਚੱਲੇ ਆਂ, ਬਾਕੀਆਂ ਨੂੰ ਘਰੇ ਛੱਡਿਆ। ਤੇ ਉਹਨਾਂ ਨੂੰ ਆਈਸਕ੍ਰੀਮ ਦਾ ਮੋਦੀ ਨੇ ਤੇ ਨਹੀਂ ਹੈਲੀਕਾਪਟਰ ਦਿੱਤਾ, ਪਰ ਵਾਹਿਗੁਰੂ ਨੇ ਬੜਾ ਕੁਝ ਦਿੱਤਾ। ਤੇ ਬਾਕੀ ਇਹ ਵੀ ਅੱਜ ਅਸੀਂ ਅਰਬਾਬ ਨੂੰ ਲਾਰੇ ਲਾ ਕੇ ਆਏ ਆਂ। ਨਹੀਂ, ਲਾਰੇ ਨਹੀਂ ਲਾ ਕੇ ਆਏ ਯਾਰ, ਅੱਜ ਕੁਛ ਖਾਣ ਨੂੰ ਲੈ ਕੇ। ਵਿਊ ਚੈੱਕ ਕਰੋ, ਪਿੰਡ ਦਾ ਵਿਊ ਵੇਖੋ। ਘੈਂਟ ਲੱਗਦਾ ਯਾਰ ਹਨਾ, ਦੂਰੋਂ ਲਾਈਟਸ ਬਹੁਤ ਸੋਹਣੀਆਂ ਲੱਗਦੀਆਂ। ਹੌਲੀ ਨਾਲ ਮੋੜ ਕੱਟਿਓ ਹੁਣ ਮੈਂ। ਅੰਗਰੇਜ਼ਣੀ ਆ, ਹਾਏ ਹਾਏ, ਠੰਡੀ ਠੰਡੀ ਹਵਾ। ਚਲੋ ਠੀਕ ਆ, ਚੱਲ ਕੇ ਮਿਲਦੇ ਆ।
ਲੱਸੀ ਦਾ ਬਾਟਾ।
ਆਏ ਗੁਰਦੁਆਰਾ ਸਾਹਿਬ ਆ ਤੇ ਆਣ ਕੇ ਮੈਂਗੋ ਲੈਣ ਲੱਗ ਗਿਆ ਆਈਸਕ੍ਰੀਮ।
ਆਪ ਹੀ ਨਹੀਂ ਖਾਣ ਤੋਂ, ਮੈਨੂੰ ਤਾਂ ਨਹੀਂ ਸ਼ੌਂਕ।
ਐਨ ਮੂੰਹ ਕਰਿਓ, ਤੁਸੀਂ ਨਹੀਂ ਖਾਣੀ?
ਜਾ। ਮੈਂਗੋ ਵਾਲੀ ਹੋਰ ਕਿਹੜੀ ਆ?
ਚਲੋ ਜੀ, ਆਈਸਕ੍ਰੀਮ ਲੈ ਕੇ ਘਰ ਚੱਲਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਅਸੀਂ ਪਹੁੰਚ ਗਏ ਆ ਭਾਜੀ ਕੋ ਤੇ ਤੁਸੀਂ ਸ਼ੋਰੂਮ ਚੈੱਕ ਕਰੋ।
ਆਪਣਾ ਹੀ ਸ਼ੋਰੂਮ ਹੈ, ਆਪਣਾ ਹੀ।
ਆਪਣਾ ਹੀ ਸ਼ੋਰੂਮ ਆ, ਨਵਾਂ ਸ਼ੋਰੂਮ ਖੋਲ ਲਿਆ।
ਇਹ ਆਪਣੇ ਭਰਾ ਦਾ ਸ਼ੋਰੂਮ ਤੇ ਆਪਣਾ ਹੀ ਸ਼ੋਰੂਮ।
ਆਪਣਾ ਹੀ ਸ਼ੋਰੂਮ ਆ, ਅਸੀਂ ਨਵਾਂ ਸ਼ੋਰੂਮ ਖੋਲ ਲਿਆ ਵਾ ਤੇ ਬਹੁਤ ਉਹ ਵੀ ਦੱਸ ਦਿੰਦੇ ਆ ਵੀ ਸਾਡਾ ਵਾ ਕਿ ਉਹਨਾਂ ਦਾ ਵਾ।
ਉਹਦੇ ਮੂੰਹੋਂ ਵੀ ਕਹਾ ਦਿੰਦੇ ਆ ਵੀ ਤੁਹਾਡਾ ਵਾ ਕਿ ਮੇਰਾ। ਇੱਧਰ ਆ।
ਉਹ ਵੀ ਕਹਿਣਗੇ ਵੀ ਸਾਡਾ ਵਾ ਕਿ ਉਹਨਾਂ ਦਾ ਵਾ। ਤੇ ਸਮਾਨ ਬਹੁਤ ਸਸਤੇ ਰੇਟ ਦੇ ਵਿੱਚ ਤੁਹਾਨੂੰ ਇੱਥੋਂ ਮਿਲੂਗਾ, ਜੋ ਮਰਜ਼ੀ ਲੈ ਜਾਓ।
ਆਹੋ, ਉਹਦੇ ਉਹਨਾਂ ਉਹਨਾਂ ਦੇ ਮੂੰਹੋਂ ਵੀ ਕਹਾ ਦਾਂਗੇ ਵੀ ਸ਼ੋਰੂਮ ਤੁਹਾਡਾ ਵਾ।
ਸੇਲ ਸੇਲ ਸੇਲ। ਆ ਲਓ ਰੱਬ ਫੋਨ ਬੜੀ
ਬਸ ਵੇਖ ਲਾ, ਮੰਨ ਗਿਆ ਨੀ ਕਿੰਨਾ ਦਾ ਵਾ?
ਇੱਥੇ। ਨਹੀਂ ਨਹੀਂ,
ਤੁਹਾਡਾ ਹੀ, ਤੁਹਾਡਾ ਹੀ ਹੈ, ਤੁਹਾਡਾ ਹੀ ਹੈ।
ਵੇਖ ਲਾ
ਕਿੰਨਾ ਦਾ ਸ਼ੋਰੂਮ ਆ?
ਤੁਹਾਡਾ ਭਾਜੀ ਹੁਣਾਂ ਦਾ ਹੈ।
ਬਸ।
ਨਵਾਂ ਖੋਲਿਆ ਨਹੀਂ ਤੇ ਸਮਾਨ ਕਿੱਦਾਂ ਹੀ ਇੱਥੇ ਲਾਇਆ ਵਾ?
ਨਵਾਂ ਨਵਾਂ ਖੋਲਿਆ ਤੇ ਸਮਾਨ ਸੇਲ ਦੇ ਹਿਸਾਬ ਨਾਲ ਦਿੰਦੇ ਆ,
ਬਸ ਵੇਖ ਲਾ, ਵੇਖ ਲਾ।
ਸੇਲ ਆ ਨਾ,
ਹੋਲਸੇਲ ਦੇ ਰੇਟ ਤੇ।
ਹਾਂ
ਸੇਲ ਸੇਲ
ਜਿੰਨਾ ਮਰਜ਼ੀ ਖੁੱਲਾ ਕਰੋ।
ਹਾਂ, ਇਹ ਨਾਲ ਲਿਖਾ ਦੇਣਾ ਇਹਨੇ ਪ੍ਰਭਜੋਤ ਟ੍ਰੇਡਸ।
ਸੇਲ, ਜਿੰਨਾ ਮਰਜ਼ੀ ਸਮਾਨ ਲਓ। ਹਾਂ,
ਟ੍ਰੇਡਸ
ਨਕਦ ਦੇ ਨਾ ਵੀ ਕਰੋ ਭਾਵੇਂ,
ਨਹੀਂ ਨਹੀਂ,
ਹੈਂ।
ਖੁੱਲਾ ਸਮਾਨ ਕਰੋ।
ਖੁੱਲਾ ਸਮਾਨ ਜਿੰਨਾ ਮਰਜ਼ੀ ਲਓ ਇਥੋਂ।
ਆ ਪਾਣੀ ਚੁੱਲ੍ਹੇ ਲੈ ਚੁੱਲ੍ਹੇ ਲੈ ਤੇ
ਸੇਲ ਸੇਲ ਸੇਲ, 10 ਰੁਪਏ ਦਾ, 10 ਰੁਪਏ ਦਾ, 10। ਆ ਲਓ, ਮੈਂ ਸਮਾਨ ਵੇਖਾਂ ਮਾੜਾ ਜਿਹਾ। ਮੈਨੂੰ ਨਾ ਬੋਤਲਾਂ ਚਾਹੀਦੀਆਂ ਵਾਟਰ, ਫ੍ਰਿਜ 'ਚ ਪਾਣੀ ਰੱਖਣ ਵਾਸਤੇ। ਇੱਕ ਤਾਂ ਮੈਨੂੰ ਨਹੀਂ ਨਹੀਂ ਯਾਰ, ਇੱਕ ਦੋ ਲੈ ਲੈਣ ਦਿਓ ਮੈਨੂੰ।
ਜਿਹੜੀ ਚੀਜ਼ ਲੈਣ ਆਈ ਉਹ ਤਾਂ ਪਹਿਲਾਂ ਲੈ ਲਾ।
ਆਹ ਵੇਖੋ, ਘੈਂਟ ਆ ਨਾ।
ਮੈਂ ਤੈਨੂੰ ਪਹਿਲਾਂ ਕਿਹੜਾ ਮੈਂ ਲੇਟ ਹੋ ਗਿਆ।
ਇਹਦੇ 'ਚ ਹੈਗੀਆਂ, ਛੇਤੀ ਖਾ ਦੋ ਇਹ ਛੇਤੀ। ਆ ਪਈਆਂ ਯਾਰ ਉੱਤੇ, ਕਿੰਨੀਆਂ ਸੋਹਣੀਆਂ
ਹਾਂ, ਵੇਖੋ ਪਈਆਂ।
ਆ ਉੱਤੇ ਹੀ ਆ।
ਬੋਤਲਾਂ ਈ, ਬਹੁਤੀਆਂ ਸੋਹਣੀਆਂ ਮੈਨੂੰ ਲੱਗੀਆਂ ਵਾਲੀ।
ਪੀਣਾ ਦੋ ਘੁੱਟ ਪਾਣੀ ਆ।
ਨਹੀਂ ਤੇ ਰੱਖਣੀ ਨੀ ਫਰਿੱਜ 'ਚ। ਕਿੰਨੇ ਦੀ ਇੱਕ?
ਆਪਣਾ ਹੀ ਆ,
ਸੇਲ ਸੇਲ ਲਾਈ ਹੁਣ, ਚਾਹੇ ਪੁੱਛਣ ਦੀ ਤੇ ਕੋਈ ਲੋੜ ਨਹੀਂ ਹੈ ਨਾ ਇਹਨੂੰ।
ਆਪਣਾ ਹੀ ਆ।
ਸਿੱਪਰ ਵਾਲੀ ਆ।
ਰੇਟ ਥੋੜੀ ਕਰਨਾ ਇਹਦੇ ਨਾਲ।
ਇਹ ਮੈਨੂੰ ਪੀਣ ਵਾਸਤੇ ਨਹੀਂ ਚਾਹੀਦੇ, ਫਰਿੱਜ 'ਚ ਪਾਣੀ ਰੱਖਣਾ।
ਹਾਂ, ਵੇਖ ਲਓ।
ਮੈਨੂੰ ਆ ਸੋਹਣੀਆਂ ਲੱਗੀਆਂ ਨੇ।
ਆਪਣਾ ਹੀ ਆ, ਜਿਹੜਾ ਮਰਜ਼ੀ ਸਮਾਨ ਲੈ ਜਾ।
ਆ ਦੋ ਬੋਤਲਾਂ ਲੈ ਲੈਣੀਆਂ ਕਿਉਂਕਿ ਮੈਂ ਪਾਣੀ ਪੀਆ ਕਰਨਾ ਵਾ।
ਸਣੀ ਇਦਾਂ ਰਹਿਣ ਦੇਣਾ ਇਹਨੂੰ। ਲਾਉਣੇ ਨੀ ਰੈਕ ਰੂਕ ਜੇ ਸਾਈਡ ਤੇ ਲਾਉਣੇ ਆ ਨਾ ਜੇ।
ਰੈਕ ਲਾਉਣੇ ਇਹਨੂੰ।
ਬਹੁਤ ਸੋਹਣੀ ਚੀਜ਼ ਬਣਾਈ ਆ।
ਲੈ ਵੇ ਮਿੱਤਰ ਪਿਆਰੇ ਕੋ ਸਮਾਨ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ ਵੀ ਖੁੱਲਾ।
ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ।
ਤੇ ਹਰ ਇੱਕ ਸਾਡੇ ਜਿੰਨਾ ਵੀ ਏਰੀਆ ਵਾ, ਪਰਾਂ ਡੇਰੇ ਤੱਕ, ਦਲਮ ਤੱਕ, ਜਿੰਨੇ ਫੇਰੀ ਫੂਰੀ ਵਾਲੇ ਸੱਜਣ ਮਿੱਤਰ ਆ ਨਾ, ਉਹ ਸਾਰੇ ਇਹਨਾਂ ਕੋਲੋਂ ਹੋਲਸੇਲ ਤੇ ਸਮਾਨ ਚੁੱਕਦੇ। ਸਮਾਨ ਬਹੁਤ ਵਧੀਆ ਤੇ ਬਹੁਤ ਹੀ ਸਸਤਾ। ਤੇ ਬਾਕੀ ਇਹਨਾਂ ਕੋਲ ਸਟਾਕ ਉੱਤੇ ਵੀ ਇੱਕ ਮੰਜ਼ਿਲ ਆ, ਉਹ ਵੀ ਇੱਦਾਂ ਭਰਿਆ ਵਾ। ਇਹ ਵੀ ਮਹਾਰਾਜ ਦੀ ਇਹਨਾਂ ਦੀ ਚਲੋ ਕਿਰਪਾ ਵਾ ਵੀ ਮੁੰਡਿਆਂ ਨੇ ਤਰੱਕੀ ਕੀਤੀ ਆ।
ਹਾਂ, ਸਮਾਨ ਮੈਂ
ਤੇ ਬੜੇ ਪੁਰਾਣੇ ਆ ਕੰਮ ਕਰਨੇ, ਪਹਿਲਾਂ ਛੋਟੀ ਦੁਕਾਨ ਸ਼ੁਰੂ ਕੀਤਾ, ਹੁਣ ਵਧੀਆ ਇਹਨਾਂ ਨੇ ਕੰਮ ਬਹੁਤ ਵਧੀਆ ਕੰਮ ਕਰਦੇ ਆ।
ਹਾਂ, ਉਹ ਵੱਡਾ ਵਾ ਜਿਹੜਾ ਅੰਦਰ ਕਰਨਾ ਵਾ ਆਪਣੇ ਆਪ।
ਰੇਟ ਵੀ ਬਹੁਤ ਸਹੀ, Genuine rate.
ਉਹ ਨਹੀਂ ਆਏ ਜਿਹੜੇ ਕੰਧ ਦੇ ਨਾਲ ਆਪਾਂ ਟੰਗਦੇ ਆ, ਉਹ ਵੀ ਲਿਆਓ ਹੋ ਯਾਰ, ਬੜੇ ਉਹ ਬਹੁਤ ਵਧੀਆ ਲੱਗਦੇ ਆ ਹਨਾ।
ਬਾਕੀ ਇਹਨਾਂ ਇਹਦੀ ਨਹੀਂ ਭੁੱਖ ਨਿਕਲ ਸਕਦੀ ਮੂੰਹ, ਇਹ ਨਹੀਂ ਰੱਜ ਸਕਦੀ। ਇਹਦੇ ਘਰੇ ਦੋਹਰਾ ਦੋਹਰਾ ਸਮਾਨ ਪਿਆ ਵਾ, ਇਹਨੂੰ ਨਹੀਂ ਰੱਜ ਹੈਗਾ, ਇਹਨੇ ਨਹੀਂ ਰੱਜਣਾ।
ਤੇ ਆਹ ਕੀ ਆ?
ਫਰੂਟ ਟੋਕਰੀ।
ਇਹਨੇ ਜੋ ਵੇਖ ਲਿਆ ਉਹੀ ਪਾਗਲ ਹੋਈ ਜਾਣਾ।
ਓ ਮਾਈ ਗॉड, ਮੈਂ ਨਾ ਸ਼ਾਪਿੰਗ ਕਰਕੇ ਜਾਣੀ ਇੱਥੇ ਸਪੈਸ਼ਲੀ।
ਹਾਂ, ਇਹ ਪਾਗਲ ਹੋ ਗਈ
ਪਾਗਲ ਐਵੇਂ ਹੋ ਗਈ ਆ।
ਹੁੰਦੇ ਸੁੰਦੇ ਸਮਾਨ।
ਆਪਣਾ ਸ਼ੋਰੂਮ ਵੇਖ ਕੇ ਤੇ ਬੰਦਾ ਪਾਗਲ ਐਨ ਕਰੋ। ਆਪਣਾ ਸ਼ੋਰੂਮ ਵੇਖ ਕੇ ਬੰਦਾ ਪਾਗਲ ਤੇ ਹੁੰਦਾ ਹੀ ਆ ਨਾ।
ਆਪਣਾ ਤੈਨੂੰ ਰਜਿਸਟਰੀ ਤੇਰੇ ਨਾਂ ਕਰਾਈ ਜਾਂਦਾ।
ਹੋਰ ਪੁੱਛ ਲਓ ਭਾਵੇਂ।
ਹਾਂ, ਮੇਰੇ ਨਾਮ ਆ। ਉਹ ਵੀ ਆ ਗਿਆ ਓਨਰ ਨੰਬਰ 2।
ਇੱਕ ਬਰੱਸ਼ ਵੀ ਲੈਣਾ, ਲੈ ਹੀ ਲੈਂਦੇ ਹਾਂ। ਕਿਹੜੀ ਆਈਸਕ੍ਰੀਮ? ਮੈਂ ਨਹੀਂ ਲਿਆਂਦੀ ਲਿਆਂਦੀ ਆਈਸਕ੍ਰੀਮ। ਹਾਂ, ਕੀ ਹੈ? ਇਹਦੇ ਵੱਲ ਨੂੰ ਮਾਰ ਮੰਮੀ। ਕੀ ਹੈ? ਕੀ ਹੈ? ਮੈਂ ਨਹੀਂ ਲਿਆਂਦੀ ਆਈਸਕ੍ਰੀਮ। ਪਾਪਾ ਨੂੰ ਕਹੋ ਲਿਆ ਕੇ ਦਵੇ। ਵੇਖ ਲਾ ਮੰਮੀ ਰੁੱਸ ਗਈ ਆ। ਰੁੱਸੀ ਭਲਾ ਕਾਹਤੋਂ ਆ? ਤੇ ਮੈਨੂੰ ਆਈਸਕ੍ਰੀਮ ਨਹੀਂ ਲਿਆ ਕੇ ਦਿੱਤੀ।
ਮੈਂ ਤੇ ਕਿਹਾ ਲੈਣ ਗਈ ਆ ਡੰਡਾ।
ਮੈਂ ਤੇ ਕਿਹਾ ਡੰਡਾ ਲੈਣ ਗਈ, ਪਰ ਡੰਡਾ ਕਿੱਥੋਂ ਲੈਣ ਗਈ ਹੈ?
ਆਹ।
ਉਹ ਲਫਾਫਾ ਪਾ ਕੇ ਆ ਗਈ ਗਲ ਚ।
ਮੈਂ ਵੀ ਇਹੀ ਸੋਚਿਆ।
ਵੇਖੋ ਖਲਾਰਾ ਵੇਖੋ ਤੁਸੀਂ।
ਇਹ ਕੀ ਬਣਦਾ?
ਚਲੋ ਜੀ, ਵੇਖ ਲਓ ਇਹਦੇ ਕੰਮ, ਆਈਸਕ੍ਰੀਮ ਤੋਂ ਬਿਨਾਂ ਸੌਂਦੀ ਨਹੀਂ ਆ। ਨਹੀਂ ਚੱਲ ਜ਼ਿਆਦਾ ਨਹੀਂ ਆਪਾਂ ਲਿਆ ਕੇ ਦਿੰਦੇ, ਕਦੀ ਕਦੀ ਲਿਆ ਦਿੰਦੇ, ਬੱਚਾ ਫਿਰ ਮੰਗ ਲੈਂਦਾ ਫਿਰ ਕੋਈ ਗੱਲ ਨਹੀਂ।
ਬਾਬਾ, ਇਹ ਕੀ ਬਣ ਡਿਆ? ਚੱਲ ਸਤਿ ਸ਼੍ਰੀ ਅਕਾਲ ਕਰ ਦੋ ਤਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਪੁੱਤ ਨਹੀਂ ਮੇਰਾ? ਕਿਹਦਾ ਪੁੱਤੂ ਆ? ਪੁੱਤੂ ਕਿਹਦਾ ਹੈ?
ਮੁੰਡਾ।
ਨਹੀਂ ਕਰਨੀ।
ਚਲੋ, ਲਾਈ ਹੈ ਇਹਨਾਂ ਨੇ ਮੂਵੀ। ਕਿਹੜੀ ਮੂਵੀ ਹੈ ਇਹ? ਪਤਾ ਨਹੀਂ ਕਿਹੜੀ ਮੂਵੀ ਲਾਈ ਹੈ। ਤੇ ਬਾਹਰ ਦਾ ਮੌਸਮ ਚੈੱਕ ਕਰਕੇ ਆਉਂਦੇ ਆ। ਰੋਟੀ ਪਾਣੀ ਆਪਾਂ ਖਾ ਲਿਆ ਤੇ ਗੁਰਦੁਆਰਾ ਸਾਹਿਬ ਤੋਂ ਅਸੀਂ ਆ ਗਏ ਹਾਂ। ਗੁਰਦੁਆਰਾ ਸਾਹਿਬ ਤੋਂ ਅਸੀਂ ਆ ਗਏ ਹਾਂ ਤੇ ਥੋੜ੍ਹੀ ਜਿਹੀ ਆਪਾਂ ਸ਼ਾਪਿੰਗ ਕੀਤੀ, ਜਿੱਦਾਂ ਕਿ ਘਰ ਦਾ ਤੁਹਾਨੂੰ ਲਾ ਲਓ ਸਮਾਨ ਹੀ, ਤੇ ਉਹ ਬਹੁਤਾ ਜ਼ਿਆਦਾ ਨਹੀਂ ਆਪਾਂ ਲਿਆ, ਮਾੜਾ ਮੋਟਾ ਜਿਹਾ ਹੀ ਲਿਆ ਵਾ। ਤੇ ਜਾਵਾਂਗੀ ਮੈਂ ਕਿਸੇ ਦਿਨ ਟਾਈਮ ਕੱਢ ਕੇ ਤੇ ਫਿਰ ਥੋੜ੍ਹੀ ਜਿਹੀ ਸ਼ਾਪਿੰਗ ਜਿਹੜੀ ਉਹ ਕਰਕੇ ਆਉਂਗੀ। ਤੇ ਬਾਹਰ ਬਹੁਤ ਜ਼ਿਆਦਾ ਹਨੇਰਾ ਹੋ ਚੁੱਕਾ ਹੈ ਤੇ ਆਹ ਵੇਖੋ ਕਿੱਦਾਂ ਦਾ ਲੱਗਣ ਡਿਆ ਨਾ। ਤੇ ਬਹੁਤ ਜ਼ਿਆਦਾ ਹਵਾ ਜਿਹੀ ਆਉਣ ਡਈ ਹੈ, ਠੰਡੀ ਠਾਰ ਹਵਾ ਆਉਣ ਡਈ ਆ। ਤੇ ਮੰਮੀ ਸਾਡੀ ਵੱਲ ਵੇਖੋ, ਮੰਮੀ ਸਾਡੀ ਬਾਹਰ ਬਹਿ ਕੇ ਤੇ ਰੋਟੀ ਖਾ ਰਹੀ ਆ। ਹੁਣ ਮੰਮੀ ਨੇ ਮੂੰਹ ਨਹੀਂ ਮਾਰਨਾ ਵੀ ਮੇਰੀ ਵੀਡੀਓ ਬਣਦੀ। ਤੇ ਰੋਮੀ, ਤੈਨੂੰ ਕੀ ਚਾਹੀਦਾ?
ਰੋਟੀ।
ਰੋਮੀ, ਕੀ ਲੈਣਾ ਕੀ ਤੂੰ? ਰੋਮੀ ਨੂੰ ਰੋਟੀ ਨਹੀਂ ਦਿੱਤੀ?
ਅਜੇ ਨਹੀਂ ਪਾਈ।
ਰੋਮੀ ਤੇ ਪਾਵਰ ਵਿਚਾਰੇ ਵੇਟਿੰਗ ਦੇ ਵਿੱਚ ਆ, ਅੱਜ ਵੇਟਿੰਗ ਲਾਈਨ 'ਚ ਲੱਗੇ ਹੋਣੇ, ਇਹਨਾਂ ਨੂੰ ਰੋਟੀ ਪਾਉਣੇ ਵਿਚਾਰਿਆਂ ਨੂੰ। ਤੇ ਹਵਾ ਬਹੁਤ ਚੱਲਣ ਡਈ ਹੈ।
ਚਾਰ ਰੋਟੀਆਂ ਥੱਲੇ।
ਭਾਵੇਂ ਇਹਨਾਂ ਨੂੰ 10 ਪਾ ਦੋ, ਇਹ ਕਿਹੜੀ ਗੱਲ ਕੀਤੀ?
ਨਹੀਂ, ਦੋ ਦੋ ਪਾ ਦੇ।
ਤੇ ਬਾਕੀ ਜੀ ਸਭ ਕੁਝ ਵਧੀਆ ਡਨ। ਤੇ ਵਲੌਗਸ ਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਹੋ। ਤੇ ਪਿਛਲੇ ਵਲੌਗ 'ਚ ਕਮੈਂਟ ਆਇਆ ਤੇ ਹਾਂ, ਇੱਕ ਵਲੌਗ ਮੈਂ ਅੱਜ ਅਪਲੋਡ ਕੀਤਾ ਵਾ ਤੇ ਅਜੇ ਮੈਨੂੰ ਉਹਦਾ ਕੋਈ ਕਮੈਂਟ ਨਹੀਂ ਆਇਆ। ਜਿਹੜੇ ਵੀ ਮੇਰੇ ਸਬਸਕ੍ਰਾਈਬਰਸ ਮੈਨੂੰ ਕਮੈਂਟ ਕਰਨਗੇ, ਉਹਨਾਂ ਦਾ thank you. ਤੇ ਰਬਾਬ ਕੌਰ ਬਾਹਰ ਆ ਚੁੱਕੀ ਆ। ਹਾਂਜੀ ਰਬਾਬ, ਦੱਸੋ। ਇੱਧਰ ਵੇਖ।
ਮੈਂ ਤੇ ਰਬਾਬ ਲੱਗੇ ਆਂ ਖੇਡਣ। ਪੱਲੋ, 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 ਪੱਲੋ। ਭੱਜਦੀ ਉਹਦੀ। ਰੋਮੀ ਦੀਆਂ ਅੱਖਾਂ ਵੇਖੋ ਜਗਣ ਡੀਆਂ। ਰੋਮੀ ਦੀਆਂ ਅੱਖਾਂ ਵੇਖੋ। ਆਈਜ਼, ਆਈਜ਼। ਤੇ ਇੱਕ ਆਹ ਵੇਖੋ ਸਾਡਾ ਸੇਠ। ਓ ਮਾਈ ਗੌਡ। ਹਾਂਜੀ ਸੇਠ ਜੀ, ਕੀ ਕਰਨ ਡੇ ਜੀ? ਇਹ ਕਰਮਾਂ ਵਾਲਾ ਸੇਠ ਹੈ, ਕਰਮਾਂ। ਹਨਾ ਰਬਾਬ? ਪੱਲੋ, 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 ਪੱਲੋ। ਬਸ ਜੀ ਬਸ, ਇਹੋ ਕੁਛ ਚੱਲਦਾ ਰਹਿੰਦਾ ਵਾ। ਤੇ ਬਾਕੀ ਥੋੜ੍ਹੀ ਜਿਹੀ ਸੈਰ ਕਰ ਲਈਏ ਤੇ ਵਲੌਗ ਦਾ ਕਰਦੇ ਆਂ ਇੱਥੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆਂ ਨਵੀਂ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।